ਆਪਾਂ ਮੈਂ ਅਖਬਾਰ ਲਿਆਇਆ ਸੀ, ਆਹ ਦੇਖੋ ਆਪਣੇ ਅਖਬਾਰ। ਤੇ ਅੱਜ ਕਰਾਂਗੇ ਪਿੰਜਰੇ ਦੀ ਸਾਫ਼ ਸਫਾਈ, ਅਖਬਾਰ ਬਦਲਦੇ ਹਾਂ। ਲੋ ਪਹਿਲਾਂ ਮੈਂ ਅਖਬਾਰ ਆਹ ਸਾਰੇ ਕੱਢ ਦੇਣਾ, ਇਸ ਤੋਂ ਬਾਅਦ ਲਾ ਦੇਣਾ ਨਵੇਂ। ਉਹ ਛਾਲਾਂ ਦੇਖੋ ਕਿਵੇਂ ਮਾਰੇ, ਉਹ ਦੇਖੋ, ਉਹ ਦੇਖੋ, ਫੁਰਤੀ ਆ ਗਈ ਨਾ ਜੀ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਫੁਰਤੀ ਆ ਗਈ ਨਾ ਜੀ। ਕਿੱਦਾਂ ਹੈ ਕਿਵੇਂ ਛਾਲਾਂ ਮਾਰ। ਜੱਟ ਪੂਰਾ ਕਾਇਮ ਹੈ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਆਪਣੇ ਚੂਚੇ ਬਾਬੇ ਪੂਰੇ ਸਹੀ ਸਲਾਮਤ ਆ ਤੇ ਅੱਜ ਨਾ ਆਪਾਂ ਕਰਨੀ ਆ ਸਾਫ ਸਫਾਈ ਆਪਣੇ ਪਿੰਜਰੇ ਦੀ। ਬਾਹਲਾ ਨਿਆਜ ਗੰਦਾ ਹੋਇਆ ਹੋਇਆ। ਅੱਜ ਤੁਹਾਨੂੰ ਦਿਖਾਉਣ ਵਾਲੇ ਚੂਚੇ ਦਿਖਾਉਣ ਨਾਲੇ ਪਿੰਜਰਾ। ਲੋ ਚੈੱਕ ਕਰੋ ਬਾਬੇ ਆਪਣੇ ਚੂਚੇ ਪੂਰੇ ਘੈਂਟ ਆ। ਤੇ ਕੁਝ ਕੁ ਚੂਚੇ ਸੀ ਉਹ ਆਪਾਂ ਆਪਦੇ ਮਿੱਤਰ ਨੂੰ ਦਿੱਤੇ, ਜਿਹੜੇ ਥੱਲੇ ਛੋਟੇ ਸੀ ਹਨਾ, ਉਹ ਬਾਹਲੇ ਨਹੀਂ ਆਏ ਛੋਟੇ ਸੀ ਤੇ ਆਪਾਂ ਆਪਦੇ ਮਿੱਤਰ ਨੂੰ ਦਿੱਤੇ। ਆ ਚੈੱਕ ਕਰੋ ਆਪਣਾ। ਤੇ ਆਹ ਬਾਬੇ ਉਹ ਪੂਰਾ ਇਹਨਾਂ ਨੇ ਪਾਤਾ ਗੰਦ, ਦੇਖੋ ਅਖਬਾਰ ਅਖਬੂਰ ਪਾੜ ਤੇ ਤੇ ਮਾਲ ਪੁੱਤਰ ਨਾਲ ਦਾ ਪੂਰਾ ਪਿੰਜਰਾ ਜਿਹੜਾ ਭਰਿਆ ਪਿਆ ਇਹਨਾਂ ਨੇ। ਤੇ ਤੁਹਾਨੂੰ ਮੈਂ ਦਿਖਾਉਣਾ ਤੇ ਕਰਦੇ ਹਾਂ ਆਪਾਂ ਸਾਫ਼ ਸਫਾਈ ਪਹਿਲਾਂ ਪਿੰਜਰੇ ਦੀ। ਪਹਿਲਾ ਟਾਸਕ ਤਾਂ ਯਾਰ, ਪਹਿਲਾ ਟਾਸਕ ਤਾਂ ਹੁਣ ਐਂ ਹੋ ਗਿਆ, ਜਿਹੜੇ ਹੁਣ ਆਹ ਚੂਚੇ ਆ ਠੀਕ ਆ, ਇਹਨਾਂ ਨੂੰ ਫੜ ਕੇ ਥੱਲੇ ਸ਼ਿਫਟ ਕਰਨਾ ਪਊਗਾ ਤੇ ਫਿਰ ਆਪਾਂ ਉੱਪਰਲਾ ਕਰ ਦਾਂਗੇ ਤੇ ਇਹ ਤੋਂ ਬਾਅਦ ਆਪਾਂ ਥੱਲੜਾ ਕਰ ਦਾਂਗੇ ਹਨਾ। ਤੇ ਚਲੋ ਹੁਣ ਪਹਿਲਾ ਟਾਸਕ ਇਹ ਪੂਰਾ ਕਰਦੇ ਹਾਂ ਆਪਾਂ, ਜਿਹੜੇ ਚੂਚੇ ਆ ਨਾ ਇਹਨਾਂ ਨੂੰ ਥੱਲੇ ਸ਼ਿਫਟ ਕਰਨਾ, ਫੜਦੇ ਆ ਇਹਨਾਂ ਨੂੰ। ਇੱਕ ਤਾਂ ਫੜਦਾ, ਇੱਕ ਫੜਦਾ, ਉਹ ਬਸ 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 ਬਸ, ਚੱਲ ਇੱਧਰ ਇੱਕ ਅੰਦਰ ਵਾੜ ਦੇ, ਕਿਵੇਂ ਕਰ ਰਿਹਾ ਇਹ, ਕਿੱਥੇ ਆ ਗਿਆ, ਨਵੀਂ ਥਾਂ ਤੇ ਆ ਗਿਆ ਕੋਈ ਹੈਂ, ਕਿਵੇਂ ਕਰ ਰਿਹਾ। ਆ ਜਾਓ ਵੀ ਉਹਦੇ ਪਹਿਲਾਂ ਨੂੰ ਲਾਲਚ ਦੇ ਦੇਣਾ ਮੈਂ ਫੀਡ ਦਾ, ਫੀਡ ਪਾ ਦੇਣਾ ਨਾ ਥੋੜ੍ਹੀ ਜਿਹੀ, ਇਹ ਚੱਕਰ 'ਚ ਇਕੱਠੇ ਹੋ ਜਾਣਗੇ, ਆ ਜਾਣਗੇ। ਇੱਕ ਮਿੰਟ ਫੀਡ ਦੀ ਕੌਲੀ ਭਰਦਾ ਮੈਂ। ਲੋ ਜੀ ਫੀਡ ਥੋੜ੍ਹੀ ਜਿਹੀ ਪਾ ਦਿੰਦੇ ਹਾਂ, ਡੋਲਣ ਨਹੀਂ ਹੁੰਦਾ ਇਹ, ਇਕੱਠੇ ਆ ਜਾਣਗੇ। ਹੁਣ ਦੇਖਿਓ, ਹੁਣ ਫੜ ਦਾਂਗੇ। ਇੱਕ ਮਿੰਟ, ਚੱਕੋ ਚੱਕੋ, ਬਸ ਬਸ, ਚੱਲ ਅੰਦਰ। ਭੱਜ ਗਏ ਉਹ, ਬੜੇ ਤੇਜ਼ ਆ, ਖੜ੍ਹ ਜਾਓ, ਆ ਜਾਣ ਦੋ ਕੋਈ ਨੀ। ਚਲੋ ਜੀ, ਚੱਲ ਵੀ ਚੱਲ ਚੱਲ ਚੱਲ, ਆਈ ਖੜਦੇ, ਆ ਜਾਓ ਆ ਜਾਓ ਆ ਜਾਓ। ਚੱਲ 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 ਚੱਲ। ਆ ਗਈ, ਦੇਖੀਏ ਫੜ ਦੇ। ਆ ਜਾ ਆ ਜਾ ਆ ਜਾ ਆ ਜਾ। ਬੜਾ ਤੇਜ਼ ਬਣਦਾ ਦੇਖਾਂ, ਉਹ ਟਿੱਡਾ ਬਹੁਤ ਤੇਜ਼ ਆ ਬਈ ਇਹ, ਪਰ ਆਪਣਾ ਕੁਛ ਨਹੀਂ ਕਰਦਾ। ਚੱਲ ਅੰਦਰ, ਚਲੋ ਉਹ ਉੱਥੇ ਜਾਓ, ਆ ਜਾਓ। ਡਰ ਰਿਹਾ ਦੇਖਿਓ, ਹੁਣ ਆ ਨਹੀਂ ਰਹੇ ਇੱਥੇ, ਮੈਂ ਫੜ ਕੇ ਲੈ ਕੇ ਜਾਊ ਮੈਨੂੰ। ਓਏ ਆ ਜਾਓ ਆ ਜਾਓ ਆ ਜਾਓ, ਫੀਡ ਆ, ਆ ਜਾਓ, ਫੀਡ ਖਾ ਲਓ।
ਇੱਕ ਮਿੰਟ, ਹੁਣ ਥੋੜ੍ਹਾ ਪਿੰਜਰਾ ਬੰਦ ਕਰ ਦੇਣਾ, ਫੇਰ ਆਉਣਗੇ, ਨਹੀਂ ਡਰ ਰਿਹਾ। ਉਹ ਥੱਲੇ ਲੱਗ ਗਏ ਫੀਡ ਖਾਣ। ਇਹ ਆ ਗਏ, ਆ ਗਏ, ਆ ਗਏ, ਆ ਗਏ। ਡਰਦੇ ਡਰਦੇ ਡਰਦੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਹ ਭੱਜ ਗਏ। ਖੜ੍ਹ ਜਾਓ, ਇੱਕ ਹੁਣ ਫੜ ਲਈ ਦੇ ਤਾਂ ਖਾ ਲਾਂ ਦੋ, ਖਾ ਲਾਂ ਦੋ, ਖਾ ਲਾਂ ਦੋ, ਆ ਜਾਣ ਦੋ, ਇਕੱਠੇ ਹੋ ਜਾਣ ਦੋ, ਆ ਜਾਣ ਦੋ, ਆ ਜਾਣ ਦੋ, ਆ ਗਿਆ। ਚੱਲ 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 ਚੱਲ। ਇੱਕ ਬਾਈ ਦਾ ਕਮੈਂਟ ਆ ਰਿਹਾ ਸੀ, ਕਹਿੰਦਾ ਬਾਈ ਉਹਨਾਂ ਨੂੰ ਹੱਥ 'ਚ ਨਾ ਫੜਿਆ ਕਰ, ਚੈਨਲ ਤੇ ਸਟ੍ਰਾਈਕ ਆ ਜੂ। ਆਏ ਨਹੀਂ ਖੰਡ ਮਿੱਠੀ ਕੁਛ ਹੁੰਦਾ ਹੁੰਦਾ ਤੇ ਐਂ ਤਾਂ ਬਥੇਰੇ ਫੜਦੇ ਹੁੰਦੇ ਚੂਚਾ, ਇੰਨਾ ਚੱਕਰ ਨਹੀਂ ਕੋਈ ਹੁੰਦਾ। ਤੇ ਆਪਾਂ ਚੂਚਾ ਫੜਦੇ ਇਹਦਾ ਕੋਈ ਚੱਕਰ ਨਹੀਂ ਹੈਗਾ ਸਟ੍ਰਾਈਕ ਦਾ ਆਪਣੇ ਚੈਨਲ 'ਤੇ, ਇਹਦੀ ਨਹੀਂ ਟੈਨਸ਼ਨ ਲੈ। ਇਹ ਕਿਹੜਾ ਆਪਾਂ ਕਿਸੇ ਤੋਂ ਕਾਪੀ ਕਰ ਰਹੇ ਹਾਂ, ਇਹਦਾ ਆਪਣਾ ਆਪਦਾ ਵਲੌਗ ਆ ਤੇ ਆਪਾਂ ਆਪਦੇ ਤਰ੍ਹਾਂ ਬੋਲ ਰਹੇ ਹਾਂ ਬਸ, ਇਹਦਾ ਨਹੀਂ ਕੋਈ ਚੱਕਰ ਹੁੰਦਾ ਮਿੱਠੀਏ। ਉਹ ਡਰ ਰਿਹਾ ਹੁਣ, ਦੇਖੀ ਉਹ ਡਰ ਰਿਹਾ। ਆਇਓ ਆਇਓ, ਇਕੱਠੇ ਹੋਣ ਲੱਗ ਗਏ। ਪਰ ਆਪਾਂ ਮੈਂ ਅਖਬਾਰ ਲਿਆਇਆ ਸੀ, ਆਹ ਦੇਖੋ ਆਪਣੇ ਅਖਬਾਰ, ਤੇ ਅੱਜ ਕਰਾਂਗੇ ਪਿੰਜਰੇ ਦੀ ਸਾਫ਼ ਸਫਾਈ, ਅਖਬਾਰ ਬਦਲਦੇ ਹਾਂ। ਲੋ ਪਹਿਲਾਂ ਮੈਂ ਅਖਬਾਰ ਆਹ ਸਾਰੇ ਕੱਢ ਦੇਣਾ, ਇਸ ਤੋਂ ਬਾਅਦ ਲਾ ਦੇਣਾ ਨਵੇਂ ਅਖਬਾਰ। ਇੱਕ ਮਿੰਟ, ਹੁਣ ਮੈਂ ਆਪਣੇ ਕੁਛ ਵੇਸਟ ਅਖਬਾਰ ਇਹ 'ਚ ਰੱਖ ਦੇਵਾਂ, ਅਖਬਾਰ ਵਿਛਾ ਕੇ ਹੈ ਨਾ। ਜਿਹੜਾ ਹੈਗਾ ਦੇਖੋ ਬਿੱਠਾਂ ਨਾਲ ਭਰਿਆ ਹੋਇਆ ਜਮਾਂ, ਤੇ ਉਹ ਇਕੱਠੇ ਹੋ ਰਹੇ, ਤੇ ਇਹਨੂੰ ਵੀ ਰੱਖ ਦੇਣਾ ਬਸ ਮੈਂ। ਇਹ ਤੋਂ ਬਾਅਦ ਸਾਫ਼ ਕਰਕੇ ਪਿੰਜਰਾ ਤੇ ਨਵਾਂ ਅਖਬਾਰ ਵਿਛਾ ਦੇਣਾ ਆਪਾਂ ਇਹਨਾਂ 'ਤੇ। ਮੈਂ ਬੁਰਸ਼ ਲੈ ਕੇ ਆਇਆ, ਕਿਵੇਂ ਛਾਲਾਂ ਮਾਰਨ ਗਿਆ ਦੇਖੋ। ਖੜ੍ਹ ਜਾਓ, ਖੜ੍ਹ ਜਾਓ, ਆ ਜਾ, ਆ ਪੁੱਤ, ਆ ਜਾ, ਤੈਨੂੰ ਥੱਲੇ ਆਉਣਾ, ਆ ਜਾ, ਤੇ ਭੱਜ। ਉਹ ਛਾਲਾਂ ਦੇਖੋ ਕਿਵੇਂ ਮਾਰੇ, ਉਹ ਦੇਖੋ, ਉਹ ਦੇਖੋ, ਫੁਰਤੀ ਆ ਗਈ ਨਾ ਜੇ, ਉਹ ਦੇਖੋ, ਉਹ ਦੇਖੋ, ਉਹ ਦੇਖੋ ਫੁਰਤੀ ਆ ਗਈ ਨਾ ਜੇ, ਕਿੱਡੇ ਆ ਜੇ, ਕਿਵੇਂ ਛਾਲਾਂ ਮਾਰ ਰਹੇ ਆ ਦੇ। ਇੱਕ ਮਿੰਟ, ਹੁਣ ਮੈਂ ਨਾ ਫੜ ਕੇ ਥੱਲੇ ਹੀ ਲਾ ਦੇਣਾ। ਲੋ ਗਾਇਸ, ਹੁਣ ਆਪਾਂ ਨਾ ਪਿੰਜਰਾ ਖਾਲੀ ਕਰਤਾ ਆਪਾਂ ਉੱਪਰਲਾ ਜਮਾ, ਤੇ ਆ ਦੇਖੋ ਉੱਪਰ ਦੇ ਸਾਰੇ ਕੱਢਤੇ ਤੇ ਨੀਚੇ ਲਾ ਦੇ, ਨੀਚੇ ਆਪਾਂ ਫੀਡ ਪਾ ਦੀ ਇਹਨਾਂ ਨੂੰ, ਤੇ ਹੁਣ ਫੀਡ ਖਾਈ ਜਾਣਗੇ ਨੇ। ਤੇ ਇਹਨੇ ਆਪਾਂ ਉੱਪਰਲਾ ਪਿੰਜਰਾ ਸਾਫ਼ ਕਰ ਦੇਣਾ ਜਮਾਂ ਚੰਗੀ ਤਰੀਕੇ ਨਾਲ। ਲਾਉਣ ਤੋਂ ਬਾਅਦ ਤਾਂ ਪੂਰਾ ਸਾਫ਼ ਹੋ ਗਿਆ, ਦੇਖੋ ਪੂਰਾ ਸਾਫ਼ ਕਰਤਾ ਲਾ ਕੇ। ਤੇ ਆਹ ਜਿਹੜਾ ਵੇਸਟ ਸੀ ਆਪਾਂ ਤੂੜੀ ਤਾੜੀ ਨਾ ਆਪਣੀ ਪਹਿਲਾਂ ਵਿੱਚ ਵੀ ਸਾਰੀ ਸੁੱਟਤੀ, ਵਿੱਚ ਹੀ ਫੀਡ ਫੂਡ ਇਹਨੇ ਡੁੱਲੀ ਹੋਈ। ਤੇ ਤੂੜੀ ਥੋੜ੍ਹੀ ਜਿਹੀ ਮੈਂ ਵਿਛਾ ਦਾਂ ਹੈ ਨਾ ਇੱਥੇ, ਤੂੜੀ ਪਾ ਦਾਂ ਇੱਥੇ, ਮੈਂ ਤੂੜੀ ਲਿਆਉਣਾ ਉੱਧਰੋਂ। ਇਹਦਾ ਛਿੜਕਾਅ ਜਿਹਾ ਕਰਦੀ ਆਪਾਂ, ਗਰਮੈਸ਼ ਜਿਹੀ ਬਣੀ ਰਹਿੰਦੀ ਹੈ ਇਹਦੇ ਨਾਲ, ਗਿੱਲ ਗਿੱਲ ਜਿਹੀ ਨਹੀਂ ਹੁੰਦੀ ਹੈਗੀ ਬਾਹਲੀ, ਨਾ ਗਿੱਲ ਹੁੰਦੀ ਇਹਦੇ ਨਾਲ ਬਾਹਲੀ, ਹਲਕੀ ਹਲਕੀ ਛੱਡ ਦਿੰਦੇ। ਤੂੜੀ ਛਿੜ ਛਿੜਕਾਅ ਕਰਨ ਤੋਂ ਬਾਅਦ ਆਪਾਂ ਤੂੜੀ ਦਾ ਠੀਕ ਆ, ਤੇ ਪਿੰਜਰਾ ਹੁਣ ਪੂਰਾ ਘੈਂਟ ਹੋ ਗਿਆ ਵਾਲਾ। ਤੇ ਹੁਣ ਇਹਨਾਂ ਨੂੰ ਫੜ ਕੇ ਉੱਪਰ ਸ਼ਿਫਟ ਕਰਨਾ ਸਾਰਿਆਂ ਨੂੰ। ਇਹ ਹੈ ਆਹ ਬੌਂਗੇ ਜਿਹੇ ਨੂੰ ਫੜਦੇ ਇਹਨੂੰ, ਇਹਨੂੰ ਗੜੱਚ ਕਰਦਾ, ਖੜ੍ਹ ਜਾਓ ਮੈਂ ਇੱਕ ਮਿੰਟ।
ਤੂੰ ਹੀ ਆ ਜਾ। ਚੱਲ ਘੁੰਮ, ਕਿਵੇਂ ਲੱਗ ਰਿਹਾ? ਵਧੀਆ ਲੱਗ ਰਿਹਾ? ਸਾਫ਼ ਹੋ ਗਿਆ ਨਾ? ਖਾਣ ਨੂੰ ਹੈ ਨਹੀਂ ਗੱਲ ਦਾ ਉਰੇ ਹੁਣ ਕੁਛ। ਲੋ ਬਾਬੇ, ਆਹ ਆਪਣਾ ਲਾਸਟ ਚੂਚਾ ਤੇ ਛੱਡ ਤੇ ਆਪਾਂ ਸਾਰੇ ਉੱਪਰ। ਹੁਣ ਥੱਲੜ ਦਾ ਖਾਲੀ ਕਰਤਾ ਪੰਜ, ਹੁਣ ਥੱਲੜ ਦਾ ਸਾਫ਼ ਕਰ ਦੇਣਾ ਸਾਰੇ। ਹੁਣ ਫਿਰ ਉੱਪਰ ਛੱਡ ਤੇ ਪਹਿਲਾਂ ਇਹਨਾਂ ਨੂੰ ਫੀਡ ਪਾ ਦੇਣਾ ਤੇ ਪਾਣੀ ਪਾ ਦੇਣਾ, ਖਾ ਲੈਣਗੇ ਇੰਨੇ। ਫਿਰ ਇਹਨੂੰ ਖਾ ਲੈਣਗੇ, ਰੱਜ ਲੈਣਗੇ ਪੂਰਾ। ਬਾਬੇ ਥੱਲੜ ਦਾ ਵੀ ਆਪਾਂ ਪੂਰਾ ਸਾਫ਼ ਕਰਤਾ ਪਿੰਜਰਾ, ਠੀਕ ਹੈ ਜੀ, ਤੇ ਉੱਪਰ ਵਾਲਾ ਵੀ ਪੂਰਾ ਸਾਫ਼ ਹੋ ਗਿਆ, ਫੀਡ ਖਾ ਰਹੇ ਸੀ। ਚਲੋ ਫਿਰ ਠੀਕ ਹੈ ਗਾਇਸ, ਜੇਕਰ ਆਪਣੇ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਕੁਝ ਪੁੱਛਣਾ ਚਾਹੁੰਦਾ ਜਾਂ ਕੁਝ ਦੱਸਣਾ ਚਾਹੁੰਦਾ ਬਾਈ ਆਪਣਾ ਤਾਂ ਪੁੱਛ ਸਕਦਾ ਜਾਂ ਦੱਸ ਸਕਦਾ ਗਾ। ਚੰਗਾ ਜੀ, ਸਤਿ ਸ਼੍ਰੀ ਅਕਾਲ, ਬਾਈ।